ਤੂੰ ਅਗਲਾ ਵਰਕਾ ਫੋਲ ਤੇ ਬੇਸਮੈਂਟ ਵਿੱਚ ਤਰੇੜ ਹੈ ਨਾਟਕ ਖੇਡੇ। ਪੰਜਾਬ ਦੇ ਪ੍ਰਸਿੱਧ ਨਾਟਕਕਾਰ ਤੇ ਸੋਲੋ ਨਾਟਕਾਂ ਦੇ ਸ਼ਾਹਕਾਰ ਡਾਕਟਰ ਸਾਹਿਬ ਸਿੰਘ ਅੱਜਕੱਲ੍ਹ ਕੈਨੇਡਾ ਦੇ ਸ਼ਹਿਰ ਕੈਲਗਰੀ ਆਏ ਹੋਏ ਹਨ। ਇੱਥੇ ਉਹਨਾਂ ਦੋ ਨਾਟਕ ਖੇਡੇ ਤੇ ਖਿਡਵਾਏ। ਪਹਿਲਾ ਸੋਲੋ ਨਾਟਕ ਸੀ ਤੂੰ ਅਗਲਾ ਵਰਕਾ ਫੋਲ ਤੇ ਦੂਜਾ ਨਾਟਕ 10-12 ਪਾਤਰਾਂ ਤੇ ਆਧਾਰਿਤ ਸੀ, ਜਿਸ ਦਾ ਨਾਂ ਹੈ ਬੇਸਮੈਂਟ ਵਿੱਚ ਤਰੇੜ ਹੈ। ਸੋਲੋ ਨਾਟਕ ਦਾ ਮਤਲਬ ਹੁੰਦਾ ਹੈ ਪੂਰਾ ਸਮਾਂ, ਯਾਨੀ ਘੰਟਾ, 1.5 ਘੰਟਾ ਇੱਕ ਹੀ ਪਾਤਰ ਮੰਚ ਉੱਪਰ ਰਹਿੰਦਾ ਹੈ। ਡਾਕਟਰ ਸਾਹਿਬ ਸਿੰਘ ਨੂੰ ਇਹ ਮਹਾਰਤ ਹਾਸਲ ਹੈ ਕਿ ਉਹ ਇਕੱਲਾ ਪੂਰੇ ਨਾਟਕ ਦੀ ਇਸ ਢੰਗ ਨਾਲ ਪੇਸ਼ਕਾਰੀ ਕਰਦਾ ਹੈ ਕਿ ਸ਼ੁਰੂ ਤੋਂ ਲੈ ਕੇ ਅੰਤ ਤੱਕ ਰੋਚਕਤਾ ਬਣੀ ਰਹਿੰਦੀ ਹੈ। ਉਹ ਖੁਦ ਵੀ ਵੱਖ-ਵੱਖ ਪਾਤਰਾਂ ਦਾ ਰੂਪ ਧਾਰ ਲੈਂਦਾ ਤੇ ਰਹਿੰਦੀ ਖੂੰਹਦੀ ਕਸਰ ਪਰਦੇ ਦੇ ਪਿੱਛੇ ਦੀਆਂ ਆਵਾਜ਼ਾਂ ਨਾਲ ਆਪਣੇ ਪਾਤਰਾਂ ਨਾਲ ਗੱਲਾਂ ਕਰਦਾ ਜਾਂਦਾ, ਯਾਨੀ ਕਹਾਣੀ ਨੂੰ ਅੱਗੇ ਵਧਾਉਂਦਾ ਜਾਂਦਾ। ਇਸ ਤੋਂ ਇਲਾਵਾ ਪਿੱਠ ਭੂਮੀ ਦਾ ਗੀਤ ਸੰਗੀਤ ਨਾਟਕ ਨੂੰ ਭਾਵੁਕਤਾ ਦਾ ਸਿਖਰ ਪ੍ਰਦਾਨ ਕਰਦਾ ਹੈ। ਜਿੱਥੋਂ ਤੱਕ ਸੋਲੋ ਨਾਟਕ ਤੂੰ ਅਗਲਾ ਵਰਕਾ ਫੋਲ ਦੀ ਕਹਾਣੀ ਦਾ ਤੁਅੱਲਕ ਹੈ, ਕਹਾਣੀ 47 ਦੇ ਰੌਲਿਆਂ ਤੋਂ ਸ਼ੁਰੂ ਹੁੰਦੀ ਹੋਈ ਐਮਰਜੈਂਸੀ ਦੀ ਬਾਤ ਪਾਉਂਦੀ 84 ਦੇ ਦਿੱਲੀ ਦੰਗਿਆਂ ਨੂੰ ਆਪਣੀ ਬੁੱਕਲ ਵਿੱਚ ਲੈਂਦੀ ਹੋਈ ਅੱਗੇ ਵਧਦੀ ਹੈ। ਇਹ ਕਹਾਣੀ ਹੈ ਬਸ਼ੀਰੇ ਤੇ ਸਮੀਨਾ ਦੀ। ਇਹ ਕਹਾਣੀ ਹੈ ਸਮੀਨਾ ਦੇ ਨਾਲ ਹੋਏ ਜਬਰ ਜਨਾਹ ਦੀ। ਇਹ ਕਹਾਣੀ ਹੈ ਇੱਕ ਸਿੱਖ ਗੱਭਰੂ ਦੇ ਸਮੀਨਾ ਨੂੰ ਬਾਇੱਜ਼ਤ ਸਹਾਰਾ ਦੇਣ ਦੀ। ਇਹ ਕਹਾਣੀ ਹੈ ਸਮੀਨਾ ਤੋਂ ਬਚਨ ਕੌਰ ਬਣੀ ਮੁਟਿਆਰ ਵੱਲੋਂ ਆਪਣੇ ਗੱਭਰੂ ਅਰਜਨ ਵੈਲੀ ਜੱਟ ਤੋਂ ਇੱਕ ਸੱਭਿਅਕ ਮਨੁੱਖ ਬਣਾਉਣ ਦੀ। ਇਹ ਕਹਾਣੀ ਹੈ ਮੁਸਲਿਮ ਮਾਂ ਤੇ ਸਿੱਖ ਪਿਤਾ ਵੱਲੋਂ ਇੱਕ ਹਿੰਦੂ ਬੱਚੇ ਨੂੰ ਅਪਣਾ ਕੇ ਪਾਲਣ ਦੀ। ਇਹ ਕਹਾਣੀ ਹੈ ਧਰਮ ਦੇ ਨਾਂ ਤੇ ਨਫ਼ਰਤਾਂ ਵੰਡ ਕੇ ਸਾਨੂੰ ਭਰਾ ਮਾਰੂ ਜੰਗ ਵਿੱਚ ਝੋਕਣ ਵਾਲੇ ਸਿਆਸੀ ਤੰਤਰ ਦੀ। ਆਓ ਇਸ ਕਹਾਣੀ ਦੇ ਕੁਝ ਹਿੱਸੇ ਦੇਖਦੇ ਹਾਂ।
ਅੱਬੂ, ਥੱਕ ਗਈ ਆਂ, ਹੁਣ ਕੱਲ੍ਹ ਨੂੰ ਅੱਗੇ ਸਿੱਖਾਂਗੀ।
ਚਲਾਕੋ ਨਾ ਹੋਵੇ ਤਾਂ। ਹੁਣ ਤੇ ਮੈਂ ਸਭੇ ਕੁਛ ਸਮੀਨਾ ਦੀ ਖਾਤਰ ਹੀ ਕਰਨਾ ਚਾਹੁੰਦਾ ਹਾਂ।
ਡੋਲੀ ਘੱਤ ਕਹਾਰ ਨੇ ਲੈ ਚਲੇ ਵੇ।
ਸਮੀਨਾ ਦਾ ناں بدلتا سی تے ਬਚਨ ਕੌਰ ਰੱਖ ਲਿਆ ਸੀ। ਬਾਹਲੀ ਸਾਊ, ਮੈਂ ਕੁਝ ਵੀ ਕਰਦਾ, ਲੁੱਟਦਾ, ਖੋਹੰਦਾ, ਡਾਕੇ ਮਾਰਦਾ, ਉਹ ਕੁਝ ਨਾ ਕਹਿੰਦੀ। ਰੋਟੀ ਬਣਾਉਂਦੀ, ਮੈਨੂੰ ਖਵਾਉਂਦੀ, ਚੁੱਪ ਰਹਿੰਦੀ। ਮੈਂ ਜਾਣਦਾ ਸੀ ਕਿ ਤੂੰ ਇਹ ਪਿਆਰ ਕਿਉਂ ਕਰ ਰਹੀ ਐਂ, ਕਿਉਂਕਿ ਤੂੰ ਚਾਹੁੰਦੀ ਸੀ ਕਿ ਸਮੀਨਾ ਨੂੰ ਹੋਰ ਖੱਜਲ ਨਾ ਹੋਣਾ ਪਵੇ। ਪਰ ਬਚਨ ਕੌਰੇ, ਸਿਆਣੇ ਕਹਿੰਦੇ ਨੇ ਨਾ ਕਿ ਪੱਥਰ ਤੇ ਵੀ ਪਾਣੀ ਦੇ ਛਿੱਟੇ ਪੈਂਦੇ ਰਹਿਣ ਤਾਂ ਉਹ ਖੁਰਨ ਲੱਗ ਪੈਂਦਾ। ਮੈਂ ਖੁਰ ਗਿਆ ਬਚਨ ਕੌਰੇ। ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਬਚਨ ਕੌਰੇ। ਬਚਨ ਕੌਰੇ, ਤੂੰ ਮੈਨੂੰ ਤਾਂ ਮੁਹੱਬਤ ਕਰਨੀ ਸਿਖਾ ਦਿੱਤੀ, ਪਰ ਹਕੂਮਤਾਂ ਨੇ ਮੁਹੱਬਤ ਕਰਨੀ ਪਤਾ ਨਹੀਂ ਕਦੋਂ ਸਿੱਖਣੀ। ਮੇਰਾ ਯਾਰ ਮਰ ਗਿਆ, ਸੌਰਭ ਸ਼ਰਮਾ। ਉਹਦਾ 6 ਸਾਲ ਦਾ ਜਵਾਕ ਹੈ ਸੰਜੂ। ਸੰਜੂ ਦੀ ਮਾਂ ਪਹਿਲਾਂ ਹੀ ਮੁੱਕ ਚੁੱਕੀ ਹੈ, ਹੁਣ ਪਿਓ ਵੀ ਚਲਾ ਗਿਆ। ਸੰਜੂ ਦਾ ਕੀ ਬਣੇਗਾ ਬਚਨ ਕੌਰੇ?
ਸੰਜੂ 6 ਦਾ ਏ। ਮੈਂ 15 ਦੀ ਸੀ। ਮੇਰੀ ਜ਼ਿੰਮੇਵਾਰੀ ਤੂੰ ਸੰਭਾਲੀ, ਸੰਜੂ ਨੂੰ ਮੈਂ ਸੰਭਾਲਾਂਗੀ।
ਦਿੱਲੀ ਦੇ ਲੋਕ ਕੰਬਣ ਲੱਗ ਪਏ। ਮੈਂ ਉਦੋਂ ਟਰੱਕ ਲੈ ਕੇ ਜੈਪੁਰ ਗਿਆ ਹੋਇਆ ਸੀ ਜਦੋਂ ਅੱਗਾਂ ਲੱਗਣੀਆਂ ਸ਼ੁਰੂ ਹੋ ਗਈਆਂ। ਮੈਂ ਇੱਕ ਜਗ੍ਹਾ ਰੁਕਿਆ ਤੇ ਮੈਂ ਰੁਕ ਕੇ ਬਚਨ ਕੌਰ ਨੂੰ ਫੋਨ ਲਾਇਆ।
ਹੈਲੋ।
ਹੈਲੋ, ਤੁਸੀਂ ਠੀਕ ਹੋ?
ਤੁਸੀਂ ਕਿੱਥੇ ਹੋ? ਖਤਰਾ ਬਹੁਤ ਜ਼ਿਆਦਾ ਹੈ। ਜਿੱਥੇ ਹੋ ਉੱਥੇ ਹੀ ਰੁਕ ਜਾਓ, ਘਰੇ ਨਾ ਆਇਓ।
ਓ ਮੈਂ ਤੇ ਰੁਕ ਜਾਊਂਗਾ, ਪਰ ਉਹ ਨਹੀਂ ਰੁਕਣਗੇ, ਉਹ ਘਰੇ ਆਉਣਗੇ। ਸੰਜੂ ਨੂੰ ਲੈ ਕੇ ਨਿਕਲ ਜਾ ਬਚਨ ਕੌਰੇ, ਸੰਜੂ ਨੂੰ ਲੈ ਜਾ ਇੱਥੋਂ।
ਸੰਜੂ ਨੂੰ ਕਾਹਦਾ ਖਤਰਾ? ਉਹ ਤਾਂ...
ਕਮਲੀ ਨਾ ਬਣ, ਸੰਜੂ ਅਰਜਨ ਸਿੰਘ ਦਾ ਪੁੱਤ ਹੈ। ਤੇਰੀ ਦਲੀਲ ਕਿਸੇ ਨੇ ਨਹੀਂ ਸੁਣਨੀ ਕਿ ਉਹ ਸੰਜੂ ਸ਼ਰਮਾ ਹੈ ਤੇ ਸੌਰਭ ਸ਼ਰਮਾ ਦਾ ਮੁੰਡਾ ਹੈ। ਭੀੜ ਨੇ ਨਾ ਕਦੀ ਦਲੀਲ ਸੁਣੀ ਹੈ, ਨਾ ਕਦੇ ਸੁਣਨੀ ਹੈ। ਤੂੰ ਸੰਜੂ ਨੂੰ ਲੈ ਕੇ ਨਿਕਲ ਜਾ, ਜਿੰਨਾ ਸਮਾਨ ਚੁੱਕ ਹੁੰਦਾ ਚੁੱਕ ਲਈਏ, ਤੂੰ ਨਿਕਲ ਜਾ।
ਕਿੱਥੇ ਜਾਵਾਂ?
ਜਿੱਥੇ ਮਰਜ਼ੀ ਚੱਲ ਜਾ। ਆਪਣੇ ਪਿੰਡ ਕਿਲ੍ਹਾ ਸੂਰਾ ਸਿੰਘ ਜਾਣਾ ਚਾਹੁੰਦੀ, ਉੱਥੇ ਚੱਲ ਜਾ, ਨਹੀਂ ਤਾਂ ਮੇਰੇ ਪਿੰਡ ਚੁਗਾਵੀਂ ਚੱਲ ਜਾ। ਚਲੇ ਜਾ ਬਚਨ ਕੌਰੇ, ਚਲੇ ਜਾ। ਸੰਜੂ ਨੂੰ ਬਚਾ ਲੈ, ਆਪਣੇ ਆਪ ਨੂੰ ਬਚਾ ਲੈ। ਤੈਥੋਂ ਡੰਗਰਾਂ ਦਾ ਮੁਕਾਬਲਾ ਨਹੀਂ ਕਰ ਹੋਣਾ। ਮੈਂ ਬੰਦਾ ਬਣਨਾ ਚਾਹਿਆ ਸੀ, ਪਰ ਡੰਗਰ ਹਰ ਮੋੜ ਤੇ ਬੰਦਿਆਂ ਦਾ ਰਾਹ ਰੋਕਣ ਲਈ ਤਿਆਰ ਬੈਠੇ ਨੇ। 93, 92, 90, 89, 87, 84, ਮੈਨੂੰ ਗਿਣਤੀ ਨਹੀਂ ਆਉਂਦੀ, ਪਰ ਉਹ ਗਿਣ ਗਿਣ ਕੇ ਮਾਰਦੇ ਨੇ। ਮੈਂ ਕਿਵੇਂ ਨਾ ਕਿਵੇਂ ਭੇਸ ਬਦਲ ਕੇ, ਆਪਣੇ ਵਾਲ ਖੋਲ੍ਹ ਕੇ ਆਪਣੇ ਘਰ ਦੇ ਲਾਗੇ ਜਾ ਪਹੁੰਚਿਆ। ਜਦੋਂ ਮੈਂ ਘਰ ਦੇ ਕੋਲ ਪਹੁੰਚਿਆ ਤੇ ਲਾਗੇ ਇੱਕ ਮੰਦਰ ਦੇ ਵਿੱਚ ਆਰਤੀ ਹੋ ਰਹੀ ਸੀ।
सिंदूर लाल चढ़ायो अच्छा गजमुख को, चौदिन लाल विराजे सुत गौरी हर को। हाथ लिए गुड़ लड्डू साई सुरवर को, महिमा कहे न जाए लागत हूँ पद को।
ਉਹਨਾਂ ਨੇ ਮੇਰਾ ਘਰ ਸਾੜ ਕੇ ਸੁਆਹ ਕਰ ਦਿੱਤਾ ਸੀ। ਹਾਲੇ ਅੱਗ ਧੁਖ ਰਹੀ ਸੀ। ਮੈਂ ਕਦੀ ਮੰਦਰ ਵੱਲ ਘੂਰ ਕੇ ਦੇਖਾਂ, ਕਦੀ ਆਪਣੇ ਘਰ ਵੱਲ। ਮੈਨੂੰ ਇਸ ਤਰ੍ਹਾਂ ਵੇਖਦਿਆਂ ਭੀੜ ਮੇਰੇ ਆਲੇ ਦੁਆਲੇ ਇਕੱਠੀ ਹੋ ਗਈ। ਮੈਂ ਘਰ ਵੱਲ ਨੂੰ ਜਾਂਦਾ, ਭੀੜ ਮੈਨੂੰ ਰੋਕ ਲੈਂਦੀ। ਮੈਨੂੰ ਨਾ ਰੋਕੋ, ਨਾ, ਉਹ ਮੇਰਾ ਘਰ ਹੈ, ਮੇਰੀ ਬਚਨ ਕੌਰ ਦਾ ਘਰ ਹੈ, ਮੇਰੇ ਸੰਜੂ ਪੁੱਤ ਦਾ ਘਰ ਹੈ। ਮੈਨੂੰ ਨਾ ਰੋਕੋ, ਮੈਨੂੰ ਨਾ ਰੋਕੋ। ਅੰਦਰ ਮੇਰੀ ਬਚਨ ਕੌਰ ਦਾ ਗੁਟਕਾ ਪਿਆ ਹੈ, ਮੈਨੂੰ ਜਾ ਲੈਣ ਦਿਓ, ਮੈਨੂੰ ਨਾ ਰੋਕੋ। ਅੰਦਰ ਮੇਰੇ ਸੰਜੂ ਦਾ ਹਨੂਮਾਨ ਚਾਲੀਸਾ ਪਿਆ, ਮੈਨੂੰ ਜਾ ਲੈਣ ਦਿਓ। ਓਏ ਅੰਦਰ ਮੇਰੀ ਗੰਡਾਸੀ ਲਟਕ ਰਹੀ ਹੈ, ਮੈਨੂੰ ਚੁੱਕ ਲੈਣ ਦਿਓ। ਓਏ ਅੰਦਰ ਮੇਰੀ ਸਮੀਨਾ ਦੇ ਘੁੰਗਰੂ ਪਏ ਨੇ, ਮੈਨੂੰ ਚੁੱਕ ਲੈਣ ਦਿਓ। ਉਸ ਘਰ 'ਚ ਮੇਰੀ ਜ਼ਿੰਦਗੀ ਸੜ ਰਹੀ ਹੈ, ਮੈਨੂੰ ਚੁੱਕ ਲੈਣ ਦਿਓ ਉਹਦੀ ਰਾਖ। ਮੈਨੂੰ ਨਾ ਰੋਕੋ, ਮੈਨੂੰ ਨਾ ਰੋਕੋ, ਨਾ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਮੈਨੂੰ ਨਾ ਰੋਕੋ। ਬਚਨ ਕੌਰ, ਸਮੀਨਾ, ਸੰਜੂ ਪੁੱਤ, ਸੰਜੂ, ਓ ਪੁੱਤ, ਮੈਂ ਆ ਗਿਆ, ਮੈਂ ਆ ਗਿਆ, ਅਰਜਨ ਸਿੰਘ ਆ ਗਿਆ ਪੁੱਤ, ਅਰਜਨ ਸਿੰਘ ਆ ਗਿਆ, ਮੈਂ ਤੁਹਾਨੂੰ ਬਚਾ ਲਊਂਗਾ। ਮੈਂ ਆ ਗਿਆ। 89, 89, 88, 87, 86, 85, 84, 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 84।
ਅਰਜਨ ਸਿੰਘ ਪਾਗਲ ਹੋ ਗਿਆ।
ਦੂਜੇ ਨਾਟਕ ਤੋਂ ਪਹਿਲਾਂ ਦੱਸਦਾ ਜਾਵਾਂ ਕਿ ਅਜਿਹੇ ਨਾਟਕਾਂ ਨੂੰ ਕਰਨ ਕਰਾਉਣ ਵਾਲੇ ਕਿਸੇ ਸੋਚ ਨੂੰ ਪਰਨਾਏ ਹੋਏ ਹੁੰਦੇ ਹਨ, ਕਿਸੇ ਸਰੋਕਾਰ ਨਾਲ ਜੁੜੇ ਹੁੰਦੇ ਹਨ, ਤਾਂ ਹੀ ਇਹ ਨਾਟਕ ਸਾਰਗਰਭਿਤ ਹੁੰਦੇ ਹਨ। ਇਹ ਉਪਰਾਲਾ ਹੈ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਕੈਲਗਰੀ ਦਾ ਤੇ ਮੁੱਖ ਜ਼ਿੰਮੇਵਾਰੀ ਨਿਭਾ ਰਹੇ ਹਨ ਮਾਸਟਰ ਭਜਨ ਤੇ ਸਿੱਖ ਵਿਰਸਾ ਵਾਲੇ ਹਰਚਰਨ ਪਰਿਹਾਰ। ਜਿੰਨੀ ਮੁਬਾਰਕਬਾਦ ਇਹਨਾਂ ਨੂੰ ਹੈ, ਉਸ ਤੋਂ ਵੱਧ ਮਾਸਟਰ ਭਜਨ ਦੀ ਬੇਟੀ ਕਮਲਪ੍ਰੀਤ ਪੰਧੇਰ ਨੂੰ ਹੈ ਤੇ ਉਸ ਤੋਂ ਵੱਧ ਧੰਨਤਾ ਦਾ ਪਾਤਰ ਹੈ ਕਮਲ ਦਾ ਸਹੁਰਾ ਪਰਿਵਾਰ। ਨਾਟਕਾਂ ਤੋਂ ਪਹਿਲਾਂ ਕੁਲਦੀਪ ਸਿੰਘ ਹੋਰਾਂ ਨੇ ਸਮੇਂ ਤੇ ਢੁਕਵਾਂ ਇੱਕ ਗੀਤ ਬੋਲਿਆ, ਗੀਤ ਗਾਇਆ। ਸੁਖਵੀਰ ਗਰੇਵਾਲ ਤੇ ਜਸਪਾਲ ਦੀ ਡਿਊਟੀ ਬਾਹਰ ਬੁੱਕ ਸਟਾਲ ਤੇ ਸੀ। ਇੱਥੇ ਮੁਫਤ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਸੀ। ਵੀਡੀਓ ਲੰਮੀ ਹੋਣ ਦੇ ਡਰੋਂ ਦੂਜੇ ਨਾਟਕ ਬਾਰੇ ਮੈਂ ਹੁਣ ਕੇਵਲ ਇੰਨਾ ਹੀ ਕਹਿਣਾ ਕਿ ਦੂਜਾ ਨਾਟਕ, ਜਿਸ ਦਾ ਨਾਂ ਹੈ ਬੇਸਮੈਂਟ ਵਿੱਚ ਤਰੇੜ ਹੈ, ਇੱਥੇ ਆ ਕੇ ਟੀਮ ਨਾਲ ਇੱਥੋਂ ਦੀਆਂ ਸਮੱਸਿਆਵਾਂ ਡਿਸਕਸ ਕਰਕੇ ਡਾਕਟਰ ਸਾਹਿਬ ਸਿੰਘ ਹੋਰਾਂ ਨੇ ਮੌਕੇ ਤੇ ਲਿਖਿਆ, ਜੋ ਇੱਥੋਂ ਦੇ ਘਰ ਘਰ ਦੀ ਕਹਾਣੀ ਹੈ, ਔਰਤਾਂ ਉੱਪਰ ਹੋ ਰਹੀ ਘਰੇਲੂ ਹਿੰਸਾ ਦੀ ਕਹਾਣੀ ਹੈ। ਗੱਲ ਬੇਸਮੈਂਟ ਵਿੱਚ ਤਰੇੜ ਦੀ ਨਹੀਂ, ਗੱਲ ਰਿਸ਼ਤਿਆਂ ਵਿੱਚ ਆ ਰਹੀਆਂ ਤਰੇੜਾਂ ਦੀ ਹੈ। ਜਿਵੇਂ ਬੇਸਮੈਂਟ ਵਿੱਚ ਆਈ ਤਰੇੜ ਨੂੰ, ਉਸ ਦੀ ਨੀਂਹ ਨੂੰ ਦੁਬਾਰਾ ਮਜ਼ਬੂਤ ਕਰਕੇ ਦੂਰ ਕੀਤਾ ਜਾ ਸਕਦਾ ਹੈ, ਇਸੇ ਤਰ੍ਹਾਂ ਆਓ ਆਪਣਿਆਂ ਰਿਸ਼ਤਿਆਂ ਦੀਆਂ ਨੀਂਹਾਂ ਨੂੰ ਮੁੜ ਤੋਂ ਮਜ਼ਬੂਤ ਕਰੀਏ।
ਬੇਸਮੈਂਟ ਵਿੱਚ ਤਰੇੜ ਹੈ ਦੇ ਸਾਰੇ ਪਾਤਰਾਂ ਦਾ ਅੰਤ ਵਿੱਚ ਡਾਕਟਰ ਸਾਹਿਬ ਸਿੰਘ ਵੱਲੋਂ ਤੁਆਰਫ਼ ਕਰਵਾਇਆ ਗਿਆ ਤੇ ਦਰਸ਼ਕਾਂ ਦੀਆਂ ਗੂੰਜ ਰਹੀਆਂ ਤਾੜੀਆਂ ਨੇ ਦੱਸਿਆ ਕਿ ਉਹਨਾਂ ਨੂੰ ਦੋਵੇਂ ਨਾਟਕ ਤੇ ਸਮੁੱਚਾ ਪ੍ਰੋਗਰਾਮ ਕਿੰਨਾ ਜ਼ਿਆਦਾ ਪਸੰਦ ਆਇਆ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।